ਹਾਂਜੀ, ਅੱਜ ਆਪਾਂ ਆਪਣੀਆਂ ਭੈਣਾਂ ਵਾਸਤੇ ਪਿਓਰ ਕੈਂਬਰਿਕ ਕੋਟਨ ਦੇ ਬਲੈਕ ਥ੍ਰੈਡ ਵਰਕ ਵਾਲੇ ਡਿਜ਼ਾਈਨ ਲੈ ਕੇ ਆਏ ਆ। ਬਹੁਤ ਭੈਣਾਂ ਦੀ ਡਿਮਾਂਡ ਸੀਗੀ। ਵੈਸੇ ਤਾਂ ਸਾਡੇ ਕੋਲ ਇਹਦਾ ਸਟਾਕ ਉਰੇ ਹੀ ਨਹੀਂ ਪੂਰਾ ਹੋ ਰਿਹਾ, ਪਰ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਵੀ ਆਨਲਾਈਨ ਇਹਨਾਂ ਦੀ ਵੀਡੀਓ ਫੋਟੋ ਪਾਓ। ਆਪਾਂ ਉਹਨਾਂ ਵਾਸਤੇ ਸੂਟ ਲੈ ਕੇ ਆਏ, ਚਾਰ ਡਿਜ਼ਾਈਨ ਹੈ। ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾ ਡਿਜ਼ਾਈਨ ਦਿਖਾਉਣ ਲੱਗਿਆ ਤੁਹਾਨੂੰ। ਪਿਓਰ ਕੈਂਬਰਿਕ ਕੋਟਨ ਹੋਣੀ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹਦੇ ਇਦਾਂ ਡਿਜ਼ਾਈਨ ਦਿਖਾ ਦੇ ਇੱਕ ਵਾਰ। ਸੇਮ ਇਹਦੇ ਬਾਜੂ ਦੇ ਵਰਕ ਹੋਣਾ, ਬਾਜੂ ਤੇ ਕਰ ਲਈਏ, ਬੋਟਮ ਤੇ ਵਰਕ, ਬੋਟਮ ਤੇ ਕਰ ਲਿਓ ਵਰਕ ਇਹ। ਤੇ ਨਾਲ ਬਰਬਰੀ ਕਾਟਨ ਦਾ ਦੁਪੱਟਾ ਹੋਣਾ, ਬਹੁਤ ਸੋਹਣਾ ਦੁਪੱਟਾ ਹੈ, ਫੁੱਲ ਸਾਈਜ਼ ਦਾ ਦੁਪੱਟਾ ਹੋਊਗਾ ਢਾਈ ਮੀਟਰ ਦਾ। ਕਲਰ ਇਹਦੇ 'ਚ ਤੁਹਾਨੂੰ ਮਿਲ ਜਾਣਗੇ, ਪਿਸਤਾ ਕਲਰ ਮਿਲ ਜਾਊਗਾ, ਫਰੋਜ਼ੀ ਸ਼ੇਡ ਮਿਲ ਜਾਊਗਾ, ਪਿੰਕ ਸ਼ੇਡ ਮਿਲ ਜਾਊਗਾ ਤੇ ਇੱਕ ਆਹ ਵਾਲੀ ਸ਼ੇਡ ਮਿਲ ਜਾਏਗੀ। ਇਹਦੇ 'ਚ ਪੰਜ ਕਲਰ ਰਹਿਣ ਵਾਲੇ ਨੇ। ਦੂਸਰਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ 'ਚ ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵਾਲਾ ਵੀ, ਇਹ ਗਰਲਿਸ਼ ਲੁੱਕ ਡਿਜ਼ਾਈਨ ਹੈ। ਵੈਸੇ ਤਾਂ ਸਾਰੀ ਗਰਲਿਸ਼ ਲੁੱਕ ਡਿਜ਼ਾਈਨ ਹੀ ਨੇ। ਹਲੋ, ਦੂਸਰਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ। ਸੇਮ ਹੀ ਇਹਦੇ ਵੀ ਬਾਜੂ ਤੇ ਵਰਕ ਹੋਊਗਾ, ਨਾਲ ਇਹਦੇ ਕੱਟ ਵਰਕ ਦੁਪੱਟਾ ਰਹਿਣ ਵਾਲਾ। ਲਓ, ਬਹੁਤ ਪਿਆਰਾ ਦੁਪੱਟਾ ਹੈ। ਇਹਦੇ 'ਚ ਮਸਟਰਡ ਕਲਰ ਰਹਿਣ ਵਾਲਾ, ਪਿਸਤਾ ਕਲਰ ਤੇ ਪਿੰਕ ਕਲਰ, ਬਹੁਤ ਪਿਆਰੇ ਕਲਰ ਨੇ। ਤੀਸਰਾ ਡਿਜ਼ਾਈਨ ਮਲਟੀ ਕਲਰ 'ਚ, pure thread work, multi colour, ਬਿਨਾ ਲਾਈਨਿੰਗ ਤੋਂ ਸੂਟ ਸਿਲੇਗਾ। ਨਾਲ ਇਹਦੇ ਦੁਪੱਟਾ ਰਹਿਣ ਵਾਲਾ ਤੇ ਸੇਮ ਹੀ ਇਹਦੇ ਬਾਜੂ ਜਾਂ ਬੋਟਮ ਦੇ ਵਰਕ। ਕਲਰ ਇਹਦੇ 'ਚ ਆ ਲਓ। ਜਿਹੜੀ ਵੀ ਭੈਣ ਨੇ ਸੂਟ ਆਰਡਰ ਕਰਨਾ ਹੋਊਗਾ, ਸਕਰੀਨਸ਼ਾਟ ਲੈ ਲਿਓ। ਰੇਟ ਵੀ ਆਪਾਂ ਇਹਦਾ ਬਹੁਤ ਘੱਟ ਰੱਖਿਆ। ਆ ਲਓ, ਚੌਥਾ ਤੇ ਲਾਸਟ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਵੀ।
ਆਹ ਦੁਪੱਟਾ ਆ ਗਿਆ ਇਹਦੇ ਨਾਲ, ਫੁੱਲ ਸਾਈਜ਼ ਦਾ ਦੁਪੱਟਾ ਹੋਊਗਾ। ਇਹਦੇ 'ਚ ਪਿਸਤਾ ਕਲਰ, ਰਸਟ ਕਲਰ ਤੇ ਮਸਟਰਡ ਕਲਰ ਸੇਮ, ਇਹਦੇ ਵੀ ਬਾਜੂ ਦੇ ਉੱਦਾਂ ਹੀ ਵਰਕ ਹੋਊਗਾ। ਰੇਟ ਇਹਦਾ ਆਪਾਂ ਸਿਰਫ ਰੱਖਿਆ ਸਾਢੇ ਛੇ ਸੌ ਰੁਪਈਆ। ਜਿਹੜੀ ਭੈਣ ਨੇ ਸ਼ਾਪ ਤੇ ਆ ਕੇ ਲੈ ਕੇ ਜਾਣਾ, ਸ਼ਾਪ ਦਾ ਆਪਾਂ ਐਡਰੈਸ ਪਾ ਦਾਂਗੇ। ਜਿਹੜੇ ਭੈਣ ਨੇ ਆਨਲਾਈਨ ਮੰਗਵਾਉਣਾ, ਆਪਾਂ ਆਨਲਾਈਨ ਵੀ ਭੇਜ ਦਾਂਗੇ। ਮਾਈਨਰ ਜੇ ਜੋ ਚਾਰਜੇਸ ਹੋਣਗੇ, ਆਪਾਂ ਤੁਹਾਨੂੰ ਮੌਕੇ ਤੇ ਦੱਸ ਦਾਂਗੇ। Thank you.